ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਇਹ ਵੰਡ ਦੇ ਵਿੱਚ ਤੇਲ ਕਿਉਂ ਮਸ ਰਹੇ ਜੇ?
ਇਹ ਸੁਖਮਨ ਜੀ ਤੇਲ ਇੱਕ ਤਾਂ ਦੁੱਧੋਂ ਤੁਰੀਆਂ ਰਹਿੰਦੀਆਂ ਨੇ, ਹੈਂ।
ਹਾਂਜੀ।
ਦੁੱਧ ਜਿਹੜਾ ਤੇਲ ਹੈ, ਤੇਲ ਦੇ ਨਾਲ ਨਾ ਡੰਗਰ ਦੁੱਧੋਂ ਤੁਰਿਆ ਰਹਿੰਦਾ ਵਾ, ਅਤੇ ਆਪਾਂ ਫੀਡ ਫੂਡ ਨਹੀਂ ਫਿਰ ਪਾਉਣ ਦੀ ਲੋੜ ਪੈਂਦੀ ਹੈ, ਕਿਉਂਕਿ ਇਹਨੇ ਆਪਣਾ ਤਾਕਤ ਦੇ ਦੇਣੀ ਹੈ।
ਠੀਕ ਹੈ। ਹਾਂਜੀ।
ਅਤੇ ਵੰਡ ਦੇ ਵਿੱਚ ਆਪਾਂ ਤੁਹਾਨੂੰ ਪਤਾ ਵੀ ਸਾਰਾ ਕੁਝ ਰਲਾ ਕੇ ਬਣਾਇਆ ਵਾ, ਹੈਂ,
ਹਾਂਜੀ ਹਾਂਜੀ। ਵੈਸੇ ਕੀ ਕੁਝ ਰਲਾਇਆ, ਇੱਕ ਵਾਰੀ ਦੱਸ ਦਿਓ ਵੰਡ 'ਚ।
ਤਿਆਰ ਕਰਾਇਆ। ਇਹਦੇ ਵਿੱਚ ਰਲਾਇਆ ਜੇ ਆਪਣਾ ਕਣਕ ਆ
ਹਾਂਜੀ।
ਅਤੇ ਝੋਨਾ ਵਾ, ਕਣੀਆਂ, ਹੈਂ, ਅਤੇ ਇਹਦੇ ਵਿੱਚ ਛੋਲਿਆਂ ਦੀ ਸੂੜੀ
ਠੀਕ ਹੈ। ਅੱਛਾ।
ਅਤੇ ਸੋਇਆਬੀਨ ਦੀ ਸੂੜੀ ਅਤੇ ਦੂਜਾ ਆਪਣਾ ਕੌੜੀ ਖਲ, ਮੱਕੀ,
ਅੱਛਾ। ਠੀਕ ਹੈ।
ਇਹ ਪੰਜ ਛੇ ਚੀਜ਼ਾਂ ਮਿਲਾ ਕੇ ਨਾ ਫਿਰ ਵੰਡ ਬਣਾ ਕੇ ਲਿਆਂਦਾ। ਅਤੇ ਫਿਰ ਇਹ ਆ ਫੀਡ ਫੂਡ ਨਾ ਨਾ ਫਿਰ ਇਹ ਚੰਗਾ ਫੀਡ ਦੇ ਵਿੱਚ ਕੀਤਾ ਕੀ ਪਾਇਆ ਕੀ ਨਹੀਂ।
ਹਾਂਜੀ ਹਾਂਜੀ।
ਇਹਦੇ ਵਿੱਚ ਵੀਰੇ ਆ ਮਿਣਤੀ ਰੱਖੀ ਅੱਸੀ ਜਾਂ ਸੌ ਗ੍ਰਾਮ ਥੋੜ੍ਹਾ ਜਿਹਾ ਤੇਲ ਪਾ ਦਈਦਾ ਇਹਨਾਂ ਨੂੰ।
ਕਿੰਨਾ ਗ੍ਰਾਮ?
ਇਹ ਸੌ ਦਾ ਥੋੜ੍ਹਾ ਘੱਟ ਹੀ ਪਾ ਦਈਦਾ, ਅੱਸੀ ਗ੍ਰਾਮ ਪਾ ਦਈਦਾ ਵਾਧੂ ਡੇਲੀ ਦੇਣਾ ਤਾਂ ਫਿਰ ਇਹ ਅੱਸੀ ਗ੍ਰਾਮ।
ਅੱਛਾ। ਤੇ ਤੇਲ ਠੰਡਾ ਹੁੰਦਾ ਨਾ?
ਹਾਂਜੀ ਹਾਂਜੀ।
ਠੀਕ ਹੈ।
ਇਹ ਵੰਡ ਗਰਮ ਆ ਨਾ, ਇਹਦੇ ਵਿੱਚ
ਆਹੋ, ਉਹ ਸਾਰੀਆਂ ਗਰਮ ਚੀਜ਼ਾਂ ਦੱਸੀਆਂ ਤੁਸੀਂ।
ਦੂਜੀਆਂ ਕਣਕ ਵੀ ਗਰਮ ਅਤੇ ਇਹਦੇ ਵਿੱਚ ਛੋਲਿਆਂ ਦਾ ਜਿਹੜਾ ਛਿਲਕਾ ਉਹ ਵੀ ਗਰਮ, ਸੋਇਆਬੀਨ ਦੇ, ਬਾਕੀ ਇਹਦੇ ਵਿੱਚ ਗੁੜ ਦਾ ਸਿਰਕਾ ਪਾਇਆ ਵਾ।
ਹਾਂਜੀ। ਠੀਕ ਹੈ ਠੀਕ ਹੈ, ਉਹ ਟੇਸਟ ਵਾਸਤੇ।
ਹੂੰ ਅਤੇ ਉਹ ਮਿਲਾ ਕੇ ਵਿੱਚ ਲੂਣ ਵੀ ਮੱਸਿਆ ਅਤੇ ਸਾਰਾ ਕੁਝ ਰਲਾ ਕੇ ਇਹਨੂੰ ਬਣਾ ਦੇ, ਫਿਰ ਇੰਨਾ ਕੁ ਇਹ ਪਾ ਲਈਦਾ, ਫਿਰ ਫੀਡ ਪਾਉਣ ਦੀ ਲੋੜ ਨਹੀਂ ਪੈਂਦੀ।
ਠੀਕ।
ਡੰਗਰ ਜਿਹੜੇ ਉਹ ਤੁਰੇ ਦੁੱਧੋਂ ਤੁਰੇ ਰਹਿੰਦੇ ਹੈ।
ਹਾਂਜੀ ਹਾਂਜੀ।
ਅਤੇ ਇਹ ਆ ਵੀ ਫੀਡ ਵੀ ਜਿਹੜੀ ਲਿਆਈ ਦੀ ਫੀਡ ਡੰਗਰ ਝੱਟ ਮੁਕਾ ਲੈਂਦੇ ਬੋਰੀ। ਇਹ ਪੰਜ ਛੇ ਕੁਇੰਟਲ ਬਣਾਇਆ ਅਤੇ ਇਹ ਵੀ ਰਮਾਨ ਨਾਲ ਖੋਲ੍ਹੀ ਦਾ ਪਾਈ ਜਾਈਦਾ ਹੈ।
ਹਾਂਜੀ।
ਅਤੇ ਇਹਦੇ ਨਾਲ ਹੋਰ ਹੋ ਜਾਂਦਾ ਵੀ ਸਰ੍ਹੋਂ ਵੀ ਆਪਣੀ ਘਰ ਦੀ ਆ ਹੋ ਜਾਂਦੀ, ਤੇਲ ਕਢਾਈ ਦਾ ਅਤੇ ਸਰ੍ਹੋਂ ਰੱਖ ਲਈਦੀ, ਜਦੋਂ ਇਕੱਠਾ ਵੰਡ ਬਣਾਓ ਉਦੋਂ ਲੈ ਆਈਦੀ ਹੈ।
ਹਾਂਜੀ, ਉਹੀ ਇੱਕ ਸਰ੍ਹੋਂ ਘਰ ਦੀ, ਤੇਲ ਵੀ ਘਰ ਦਾ ਹੋ ਜਾਣਾ ਤੇ ਨਾਲ ਖਲ ਵੀ ਹੋ ਜਾਣੀ।
ਸਰ੍ਹੋਂ ਘਰ ਦੀ, ਤੇਲ ਵੀ ਘਰ ਦਾ ਅਤੇ ਦੂਜਾ ਆਪਣਾ ਕਣਕ ਵੀ ਘਰ ਦੀ ਅਤੇ ਝੋਨਾ ਵੀ ਘਰ ਦਾ।
ਹਾਂਜੀ। ਹਾਂਜੀ।
ਹੂੰ ਆਹ ਮੱਸ ਵੀ ਇਹਨਾਂ ਨੂੰ ਮੱਸਦਾ ਹੀ ਅਤੇ ਇਹ ਪਾਇਆ ਫਿਰ। ਹਾਂ, ਕਿਸੇ ਨੂੰ ਪਾਇਆ ਇੱਕੋ ਜਿਹੇ ਸਾਰੇ ਕਹਿੰਦੇ ਇੱਕੋ ਹੀ। ਇਹ ਵੀ ਇਹ ਨਾ ਦੂਜਾ ਮੁੱਲ ਲੈਣਾ ਫੀਡ ਫਾੜ ਨੂੰ ਚੰਗਾ ਰਹਿੰਦਾ ਵਾ, ਹੈਂ।
ਹਾਂਜੀ, ਠੀਕ ਆ।
ਹਾਂ, ਇਹੋ ਹੁਣ ਮੈਂ ਇਸ ਵੇਲੇ ਇੱਦਾਂ ਪਾਉਂਦਾ, ਸਵੇਰੇ ਅਸੀਂ ਇਹੋ ਨਾ
ਹਾਂਜੀ।
ਧਾਰ ਰਿੰਨ ਕੇ ਪਾ ਦਈਦਾ, ਫਿਰ ਗਰਮ ਪਾਣੀ ਪਾ ਦਈਦਾ ਅਤੇ ਮਾੜੇ ਮੁੜ ਕੇ ਇੱਦਾਂ ਪਾ ਦਈਦਾ ਹੋਵੇ, ਉਹ ਜ਼ਿਆਦਾ ਅਸਰ ਕਰਦਾ।
ਠੀਕ। ਅੱਛਾ ਅੱਛਾ।
ਹਾਂ,
ਰਿੰਨ ਕੇ ਤੇ ਇਸ ਤਰ੍ਹਾਂ ਪਾਉਣ ਦੇ ਵਿੱਚ ਕੀ ਫ਼ਰਕ ਹੈ?
ਰਿੰਨ ਦੇ ਤਾਂ ਇੱਦਾਂ ਮਤਲਬ ਪਾਉਣਾ ਆਪਾਂ ਤਿੰਨ ਕਿੱਲੋ ਪਾਈਏ,
ਹਾਂਜੀ।
ਹੈਂ, ਅਤੇ ਵੰਡ ਦੋ ਕਿੱਲੋ ਰਿੰਨ ਕੇ ਪਾ ਲਓ ਅਤੇ ਇੱਕ ਬਰਾਬਰ।
ਹਾਂਜੀ। ਅੱਛਾ, ਸੁੱਕਾ ਤਿੰਨ ਕਿੱਲੋ ਤੇ ਰਿੰਨ ਕੇ ਦੋ ਕਿੱਲੋ।
ਹਾਂ, ਇਹਦਾ ਇਹ ਇਹੋ ਆਂਹਦਾ ਵੀ ਰਿੰਨ ਕੇ ਜਿਹੜਾ ਨਾ ਉਹ ਅਸਰ ਜ਼ਿਆਦਾ ਕਰਦਾ।
ਅਸਰ ਜ਼ਿਆਦਾ। ਹਾਂ, ਆਪਾਂ ਵੇਖ ਲਈਏ ਵੀ ਅਸੀਂ ਵੀ ਸਬਜ਼ੀਆਂ ਜਿਹੜੀਆਂ ਰਿੰਨ ਕੇ ਉਬਾਲ ਕੇ ਖਾਈਏ ਤੇ ਉਹ ਜ਼ਿਆਦੀਆਂ ਚੰਗੀਆਂ ਲੱਗਦੀਆਂ।
ਹੂੰ। ਇਹ ਨਾ ਇਹੋ ਡੰਗਰਾਂ ਦੇ ਵਾਸਤੇ ਵੀ ਇਹ ਨਾ ਮਤਲਬ ਵੀ ਹੁਣ ਜਿਹੜਾ ਰਿੱਝਾ ਨਾ ਉਹਨੇ ਹਜਮ ਛੇਤੀ ਹੋ ਜਾਣਾ ਈ।
ਹਾਂਜੀ।
ਅਤੇ ਕਈ ਵਾਰ ਡੰਗਰ ਹੁਣ ਆਹ ਜਿੱਦਾਂ ਹੁਣ ਬਾਅਦ ਵਿੱਚ ਥੋੜ੍ਹੀ ਵੇਖ ਕਣਕ ਮੋਟੀ ਆ ਅਤੇ ਵੰਡ ਪੂਰਾ ਨਹੀਂ ਵੀ ਇਹ ਚਲੋ ਪਾਈ ਦਾ ਡੰਗਰ ਮੰਗਦੇ ਪਾ ਦੇ, ਚੱਲ ਤੁਰ ਤੁਰਿਆ। ਜਿਹੜਾ ਰਿੱਝੇ ਦੇ ਵਿੱਚ ਇਹ ਦਾਣਾ ਸਾਰਾ ਰਿੱਝ ਜਾਣਾ, ਇਹ ਹਜਮ ਛੇਤੀ ਹੋਣਾ ਅਤੇ ਉਹਨੇ ਅਸਰ ਵੀ ਛੇ ਜ਼ਿਆਦਾ ਕਰਨਾ ਰਿੱਝੇ ਨੇ।
ਹਾਂ। ਠੀਕ ਹੈ। ਹਾਂ, ਵੀ ਜੇ ਡੰਗਰ ਮਾਸਾ ਦੁੱਧੋਂ ਰੁਕਿਆ ਹੋਵੇ, ਪਹਿਲਾਂ ਇਹ ਵੀ ਇੱਕ ਬਰਸਨ ਤੇ ਦੂਜਾ ਇਸ ਤਰ੍ਹਾਂ ਇੱਕ ਵੰਡ ਆਪ ਰਲਾਉਣਾ।
ਹਾਂ, ਅਸੀਂ ਅਸੀਂ ਨਾ ਸਵੇਰੇ ਇਹ ਪਾ ਕੇ ਨਾ ਰਿੰਨ ਕੇ ਅਤੇ ਅਸੀਂ ਆਹ ਵੜੇਵੇਂ ਦੀ ਖਲ ਰੱਖੀ, ਅਸੀਂ ਬੁੱਕ ਉਹ ਪਾ ਦੇਣੀ ਹੁੰਦੀ ਵਿੱਚ।
ਅੱਛਾ।
ਆਹ ਵੜੇਵੇਂ ਦੀ ਖਲ ਇਹਦੇ ਵਿੱਚ ਸਵੇਰੇ ਰਿੰਨੀ ਦਾ ਫਿਰ ਵੜੇਵੇਂ ਦੀ ਖਲ ਪਾ ਦਈ ਦੀ ਵਿੱਚ।
ਠੀਕ ਹੈ।
ਹਾਂ, ਅਤੇ ਉਹਦੇ ਨਾਲ ਫਿਰ ਇਹ ਵੀ ਡੰਗਰ ਵਾਹਵਾ ਦੁੱਧੋਂ ਤੁਰੇ ਰਹਿੰਦੇ, ਫੈਂਟ ਫੂੰਡ ਚੰਗੀ ਆ ਜਾਂਦੀ ਹੈ। ਹਾਂ, ਅਤੇ ਇੱਕ ਰਿੰਨ੍ਹਿਆ ਅਸੀਂ ਥੋੜ੍ਹਾ ਜਿਹਾ ਗੁੜ ਪਾ ਦਈਦਾ ਰਿੰਨਣ ਲੱਗਿਆ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ। ਠੀਕ ਹੈ।
ਅਤੇ ਇੱਕ ਜਿੱਦਾਂ ਹੁਣ ਪਤੀਲਾ ਭਰਿਆ, ਉਹ ਦੋਵਾਂ ਡੰਗਰਾਂ ਨੂੰ ਹੀ ਪਾਉਣਾ, ਉਹਦੇ ਵਿੱਚ ਇੱਕ ਢੇਲੀ ਮਤਲਬ ਪਾਈਆ ਕੁ ਦੀ ਗੁੜ ਦੀ ਸੁੱਟ ਦਈ ਦੀ ਹੈ।
ਹਾਂਜੀ। ਅੱਛਾ।
ਅਤੇ ਉਹਦੇ ਵਿੱਚ ਅਸੀਂ ਮਤਲਬ ਸੌ ਕੁ ਗ੍ਰਾਮ ਦੇ ਲਾਗੇ ਬੰਨੇ, ਸਵਾ ਸੌ ਗ੍ਰਾਮ ਅਸੀਂ ਉਹ ਡਾਲਡਾ ਘਿਓ ਪਾ ਦੇਣਾ
ਠੀਕ ਹੈ, ਜਦੋਂ ਰਿੰਨਣਾ ਸੀ।
ਰਿੰਨਣਾ।
ਹਾਂਜੀ।
ਉਹਦੇ ਨਾਲ ਫਿਰ ਇਹ ਜਿਹੜਾ ਡਾਲਡਾ ਘਿਓ, ਉਹਦੇ ਨਾਲ ਫਿਰ ਇਹ ਡੰਗਰਾਂ ਦੀ ਫੈਟ ਵਧੀਆ ਆਉਂਦੀ, ਫੈਟ ਤੋਂ ਨਹੀਂ ਟੁੱਟਦੀ ਡਾਲਡੇ ਘਿਓ ਨਾਲ ਹੈਂ, ਅਤੇ ਫੈਟ ਚੰਗੀ ਆ ਜਾਂਦੀ ਹੈ।
ਹਾਂ। ਹਾਂ। ਤੇ ਡਾਲਡਾ ਘਿਓ ਜ਼ਿਆਦਾ ਸਿਆਲ ਦੇ ਵਿੱਚ ਹੀ ਪਾਈਦਾ?
ਉਹ ਉਹ ਨਹੀਂ ਕੋਈ ਗੱਲ, ਡੰਗਰ ਜਿਹੜਾ ਜਿਹੜਾ ਨਾ ਗਰਮੀ ਵਾ ਉਹਦਾ ਦਖਲਾ ਕੋਈ ਨਹੀਂ ਕਰਦਾ ਡਾਲਡਾ ਘਿਓ।
ਅੱਛਾ।
ਹਾਂ, ਨਾ ਉਹ ਗਰਮ ਨਾ ਠੰਡਾ ਜ਼ਿਆਦਾ ਹੈ।
ਠੀਕ ਹੈ।
ਹਾਂ, ਇਹ ਵੀ ਉਹ ਉੱਦਾਂ ਵੀ ਜੇ ਉਹ ਪੈਂ ਥੋੜ੍ਹਾ ਵਿੱਚ ਵਾਰ ਪੈਂਦਾ ਨਾ ਥੋੜ੍ਹਾ ਥੋੜ੍ਹਾ, ਆਪਾਂ ਜ਼ਿਆਦਾ ਨਹੀਂ ਨਾ ਪਾਉਣਾ, ਮਤਲਬ ਵੀ ਅੱਸੀ ਗ੍ਰਾਮ ਸੌ ਗ੍ਰਾਮ ਚੀਜ਼ ਜਿਹੜੀ ਵੱਧ ਹੁੰਦੀ ਡੰਗਰ ਨੂੰ।
ਹਾਂਜੀ।
ਇਹ ਥੋੜ੍ਹਾ ਵੀ ਆਪਾਂ ਭਰ ਭਰ ਉਹਨੂੰ ਸੁੱਟੀ ਜਾਓ ਅਤੇ ਫਿਰ ਉਹ ਡੰਗਰ ਖਰਾਬ ਹੀ ਹੋਣਾ।
ਠੀਕ ਹੈ। ਹਾਂਜੀ ਹਾਂਜੀ, ਉਹੀ ਵੀ ਪਚਦਾ ਪਚਦਾ ਪਾਉਣਾ ਹੈ।
ਇਹਦੇ ਹਾਂਜੀ ਹਾਂਜੀ, ਇਹ ਡੰਗਰ ਨੂੰ ਲਿਮਟ ਦੇ ਹਿਸਾਬ ਨਾਲ ਕੋਈ ਵੀ ਚੀਜ਼ ਪਾਓ ਜੀ।
ਠੀਕ ਹੈ।
ਹੁਣ ਆਹ ਵੇਖ ਨਾ, ਹੁਣ ਇਹਨੂੰ ਅੜੇ ਸੜੇ ਸੁੱਟ ਦਾਂਗੇ ਤੇਲ ਨੂੰ ਅਤੇ ਕੀ ਤਾਂ ਕਿੰਨਾ ਪੈਣਾ।
ਹਾਂ। ਹਾਂਜੀ ਹਾਂਜੀ।
ਆਹ ਹੁਣ ਪੈਮਾਨਾ ਰੱਖਿਆ ਸੌ ਗ੍ਰਾਮ ਦਾ ਹੈ, ਇਹਨੂੰ ਮਾਸਾ ਕੁ ਨੀਵਾਂ ਪਾ ਲਈਦਾ ਅਤੇ ਪਤਾ ਲੱਗੇ ਇਹਨਾਂ ਨੂੰ ਪੈ ਗਿਆ ਇਹਨਾਂ।
ਹਾਂਜੀ, ਬਿਲਕੁਲ। ਠੀਕ ਹੈ, ਠੀਕ ਹੈ। ਆਹੋ, ਅੰਦਾਜ਼ੇ ਨਾਲ ਵੀ ਇੰਨਾ ਕੁ ਅੱਸੀ ਗ੍ਰਾਮ ਹੋ ਗਿਆ।
ਅੰਦਾਜ਼ੇ ਨਾਲ ਇਹ ਹੋ ਸਕਦਾ ਸੌ ਦਾ ਦੋ ਸੌ ਗ੍ਰਾਮ ਪਲਟਿਆ ਜਾਵੇ।
ਹਾਂ, ਉਹ ਉਤਰਾ ਨਹੀਂ ਅੰਦਾਜ਼ਾ ਲੱਗਦਾ ਸਹੀ।
ਹੈਂ। ਹਾਂ, ਅਤੇ ਇਹ ਕਰਕੇ ਵੀ ਇਹਨਾਂ ਨੂੰ ਨਾ ਮਿਲਾ ਮਲੂ ਕੇ ਨਾ ਚੀਜ਼ਾਂ ਨੂੰ ਅਤੇ ਇਹਦੇ ਵਿੱਚ ਤੇਲ ਤੂਲ ਮਿਲਾ ਕੇ ਡੰਗਰਾਂ ਦਾ ਗੱਲ ਕਿ ਤੁਰੇ ਰਹਿੰਦੇ ਆ।
ਹਾਂਜੀ।
ਨਾਲੇ ਇੱਕ ਤਾਂ ਇਹਦੇ ਨਾ ਮਿਲੀ ਮਿਕਸਚਰ ਪਾਊਡਰ ਵਿੱਚ ਮਿਲਾ ਲਈਦਾ ਵਾ ਜਦੋਂ ਵੰਡ ਬਣਾਈਦਾ, ਅਤੇ ਡੰਗਰ ਨਾਲੇ ਉਹ ਦੁੱਧ ਵਾਸਤੇ ਹੁੰਦਾ ਇੱਕ, ਉੱਦਾਂ ਡੰਗਰ ਨਾ ਉਹਦੇ ਨਾਲ ਬਣ
ਠੀਕ ਹੈ, ਠੀਕ ਹੈ। ਉਹ ਦੁੱਧ ਵਾਸਤੇ ਹੁੰਦਾ ਨਾ ਪਾਊਡਰ।
ਛੇਤੀ ਜਾਂਦਾ।
ਜਾਂਦੀ ਅਤੇ ਖਲੋ ਵੀ ਜਾਂਦਾ ਡੰਗਰ।
ਅੱਛਾ ਅੱਛਾ।
ਹਾਂ, ਖਲੋ ਹਾਂ, ਇਹ ਕਰਕੇ ਉਹਦੇ ਨਾ ਦੂਜਾ ਆਪਣਾ ਇਹ ਚੀਜ਼ਾਂ ਜਿਹੜੀਆਂ ਨਾ ਪਾਉਣੀਆਂ ਇੱਕ ਆਈ ਡੰਗਰ।
ਫਿਰ ਤੇ ਚੰਗੀ ਚੀਜ਼ ਹੈ। ਹਾਂ। ਤੇ ਇੱਕ ਹੁੰਦਾ ਏ ਵੀ ਡੰਗਰ ਜਿਹੜਾ ਥਾਂ ਥਾਂ ਜ਼ਬਾਨ ਮਾਰਦਾ ਰਹਿੰਦਾ, ਮਤਲਬ ਕਿ ਜਿਵੇਂ ਕੰਧ ਚੱਟਣ ਡੈ ਪਿਆ, ਖੁਰਲੀਆਂ ਚੱਟਣ ਡੈ ਪਿਆ, ਤੇ ਉਹ ਆਂਦੇ ਆ ਨਮਕ ਦੇਣਾ ਚਾਹੀਦਾ ਹੈ, ਪਰ ਉਹ ਨਮਕ ਇਸ ਤਰ੍ਹਾਂ ਖੁੱਲ੍ਹਾ ਰਲਾ ਦੇਣਾ ਚਾਹੀਦਾ ਕਿ ਢਿੱਲਾ ਰੱਖੇ ਬੰਦਾ ਖੁਰਲੀ 'ਚ?
ਹਾਂ, ਉਹ ਜਿਹੜਾ ਡੰਗਰ ਮਾਰਦੇ ਨਾ ਮੂੰਹ, ਇਹਨਾਂ ਨੂੰ ਨਾ ਮਤਲਬ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈ,
ਹਾਂ। ਅੱਛਾ, ਉਹ ਕੈਲਸ਼ੀਅਮ ਦੀ ਘਾਟ ਹੁੰਦੀ ਹੈ।
ਹੁੰਦੀ ਆ। ਅਤੇ ਉਹ ਡੰਗਰ ਨਾ ਆਪਣਾ ਕਿਤੇ ਨਾ ਕਿਤੇ ਮਾਰਦਾ, ਉਹ ਇੱਟਿਆਂ ਚੱਟੀ ਜਾਊਗਾ, ਕਿਤੇ ਨਾ ਕਿਤੇ ਜੀਭਾਂ ਮਾਰੀ ਜਾਣੀਆਂ ਨੇ।
ਹਾਂ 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 ਹਾਂ। ਉਹ ਦੂਜੇ ਡੰਗਰਾਂ ਨੂੰ ਹੀ ਚੱਟੀ ਜਾਊਗਾ, ਹੋਰ ਨਹੀਂ ਕੋਈ ਇੱਥੇ।
ਨਹੀਂ ਜ਼ਿਆਦਾ ਉਹ ਵੇਖਿਆ ਉਹ ਇੱਟਾਂ ਨੂੰ ਜਿੱਥੇ ਉੱਥੇ ਮਾਰ ਕੇ ਉਹਨੇ ਜੀਭ ਦੇ ਨਾਲ ਚੱਟੀ ਜਾਣਾ ਵਾ ਉਹਨੇ।
ਹਾਂ ਹਾਂ ਹਾਂ। ਹਾਂਜੀ।
ਅਤੇ ਕਿਤੇ ਨਾ ਕਿਤੇ ਉਹ ਆਪਣਾ ਨਾ ਇੱਕ ਇਹਨਾਂ ਦੇ ਨਾ ਆਇਰਨ ਹੁੰਦਾ ਪਾਊਡਰ, ਉਹ ਦੇਈਦਾ, ਉਹ ਉਹਦੀ ਵੀ ਘਾਟ ਹੋ ਜਾਂਦੀ ਡੰਗਰ ਨੂੰ।
ਹਾਂ, ਕੈਲਸ਼ੀਅਮ ਤੇ ਆਇਰਨ ਦੀ ਘਾਟ ਹੋ ਜਾਂਦੀ ਹੈ।
ਹਾਂ, ਅਤੇ ਉਹ ਫਿਰ ਇਹ ਨਾ ਉਹ ਉੱਥੋਂ ਪੂਰਾ ਚੱਟ ਚੁੱਟ ਕੇ ਉਹ ਡੰਗਰ ਨੂੰ ਨਾ ਉਸ ਉਹ ਚੱਟ ਕੇ ਪੂਰੀ ਕਰਦਾ ਵਾ।
ਹਾਂ, ਤੇ ਉਹਦਾ ਇਲਾਜ ਫਿਰ ਜਿਵੇਂ ਕੈਲਸ਼ੀਅਮ ਕਹਿੰਦੇ ਆ ਵੀ ਕਲੀ ਦੇ ਵਿੱਚ ਹੁੰਦਾ ਏ, ਤੇ ਉਹ ਚੰਗਾ ਹੈ ਜਾਂ ਫਿਰ ਉਹਦੇ ਵਾਸਤੇ ਕੋਈ ਦਵਾਈ ਜਾਂ ਕੋਈ ਹੋਰ ਚੀਜ਼ ਦੇਣੀ ਚਾਹੀਦੀ?
ਹਾਂ ਹਾਂਜੀ। ਨਹੀਂ, ਕੈਲਸ਼ੀਅਮ ਜਿਹੜਾ ਨਾ ਮਤਲਬ ਕਲੀ ਵਾਲਾ ਉਹ ਦਿੰਦਾ, ਮਤਲਬ ਥੋੜ੍ਹਾ ਉੱਦਾਂ ਉਹ ਡੰਗਰ ਮਤਲਬ ਪਾਣੀ ਆਪਾਂ ਨਾ ਥੋੜ੍ਹਾ ਜਿੱਦਾਂ ਹੁਣ ਬਣਾਇਆ ਉਹਦੇ ਜਿੱਦਾਂ ਦੂਜਾ ਪਾਣੀ ਲਾਉਣਾ, ਉਹਦੇ ਵਿੱਚ ਆਪਾਂ ਨੂੰ ਲੀਟਰ ਕੁ ਪਾਣੀ ਪਾਉਣਾ ਪੈਂਦਾ, ਲੀਟਰ ਦੋ ਲੀਟਰ ਕਲੀ ਦਾ, ਕਿਉਂ ਜ਼ਿਆਦਾ ਡੰਗਰ ਪਾਣੀ ਕਲੀ ਦਾ ਪੀਂਦੇ ਨਹੀਂ।
ਹਾਂਜੀ। ਹਾਂ ਹਾਂ ਹਾਂ।
ਉਹ ਵੱਖਰੇ ਤੌਰ 'ਤੇ ਉਹ ਆਪਣੇ ਤੱਤ ਦੇਈ ਜਾਊ।
ਹੂੰ।
ਉੱਦਾਂ ਥੋੜ੍ਹੀ ਜਿਹੀ ਕੈਲਸ਼ੀਅਮ ਆਪਾਂ ਨੂੰ ਲਿਆ ਕੇ, ਜਿੱਦਾਂ ਹੁਣ ਆਪਾਂ ਵੰਡ ਪਾਉਂਦੇ ਨਾ, ਜਿੱਦਾਂ ਹੁਣ ਸਵੇਰੇ ਨੂੰ ਹੁਣ ਇਹ ਵੇਲੇ ਤੇਲ ਪਾ ਤਾ, ਸਵੇਰੇ ਆਪਾਂ ਉਹਨੂੰ ਇੰਨੀ ਇਹੋ ਹੀ ਪੈਮਾਨਾ ਜਿਹੜਾ ਵਾ ਅੱਸੀ ਜਾਂ ਸੌ ਗ੍ਰਾਮ ਦਾ ਕੈਲਸ਼ੀਅਮ ਦਾ ਇਹਨਾਂ ਨੂੰ ਮੱਸ ਕੇ ਦੇ ਦਿਓ।
ਹਾਂ, ਉਹ ਆਉਂਦੀ ਗੁਲਾਬੀ ਜੀ ਇੱਕ। ਹਾਂ। ਹਾਂ।
ਇੱਕ ਤਾਂ ਆਪਾਂ ਨੂੰ ਜ਼ਿਆਦਾ ਵੰਡ ਪਾਉਣ ਦੀ ਲੋੜ ਨਹੀਂ, ਇੱਕ ਹਿਸਾਬ ਨਾਲ ਵੰਡ ਪਈ ਅਤੇ ਇਹ ਚੀਜ਼ਾਂ ਤੇਲ ਅਤੇ ਕੈਲਸ਼ੀਅਮ ਪਈ ਜਾਣ ਸਵੇਰੇ ਸ਼ਾਮ, ਅਤੇ ਡੰਗਰ ਜਿਹੜਾ ਦੁੱਧੋਂ ਤੁਰਿਆ ਰਹਿੰਦਾ।
ਹਾਂਜੀ। ਹਾਂਜੀ।
ਕਿਉਂਕਿ
ਹਾਂ, ਤੇ ਫਿਰ ਉਹ ਚਟਨੋਂ ਵੀ ਅੜ ਜੂਗਾ।
ਹਾਂ, ਅਤੇ ਕੋਈ ਖੁਰਾਕ ਜਿਹੜੀ ਨਾ ਮਤਲਬ ਕੋਈ ਡੰਗਰ ਨੂੰ ਮਿਲਦੀ ਫੇਰ ਹੀ ਦੇਣਾ।
ਹਾਂਜੀ, ਬਿਲਕੁਲ ਬਿਲਕੁਲ, ਉਹੀ ਉਹ ਖੁਰਾਕ ਹੀ ਗਾਂ ਦੁੱਧ 'ਚ ਤਬਦੀਲ ਹੋਣੀ ਹੈ।
ਹੂੰ ਹੂੰ ਹਾਂ, ਕਿਉਂਕਿ ਹੁਣ ਗਾੜੀ ਜਿੱਦਾਂ ਹੁਣ ਬਰਸਨ ਜਿਹੜੇ ਵੱਧ ਜਾਣੇ, ਉਹਨਾਂ ਵਿੱਚ ਇਹ ਸਾਰੇ ਤੱਤ ਹੁੰਦੇ, ਬਰਸਨ ਦੇ ਉੱਤੇ ਦੁੱਧ ਦਹੀਂ ਡੰਗਰ ਚੰਗਾ ਦੇਈ ਜਾਂਦਾ ਵਾ।
ਹਾਂਜੀ। ਠੀਕ ਹੈ।
ਅਤੇ ਗਰਮੀਆਂ 'ਚ ਜ਼ਰੂਰੀ ਇਹ ਚੀਜ਼ਾਂ ਜਿਹੜੀਆਂ ਤੇਲ ਅਤੇ ਕੈਲਸ਼ੀਅਮ ਜਿਹੜਾ ਨਾ ਉਹ, ਅਤੇ ਇਹਨਾਂ ਦੇ ਨਾਲ ਥੋੜ੍ਹਾ ਗਾ ਜਿਵੇਂ ਜਿਵੇਂ ਗਾੜੀ ਬਰਸਨ ਬਾਅਦ ਘੱਟ ਵੀ ਪਏ ਤਾਂ ਵੀ ਕੋਈ ਨਹੀਂ, ਅਤੇ ਵੰਡ ਥੋੜ੍ਹਾ ਵੀ ਪੈ ਜਾਊ ਤਾਂ ਵੀ ਸਰ ਜਾਂਦਾ ਹੈ, ਅਤੇ ਡੰਗਰ ਇਹ ਦੁੱਧੋਂ ਨਹੀਂ ਟੁੱਟਦਾ।
ਅੱਛਾ ਅੱਛਾ। ਠੀਕ ਹੈ।
ਬਾਕੀ ਇਹ ਵੀ ਤੈਨੂੰ ਪਤਾ ਡੰਗਰਾਂ ਦੀ ਇਹ ਜਿਹੜੀ ਚੀਜ਼ ਕੋਈ ਵੀ ਇਹਦੀ ਸੰਭਾਲ ਬੜੀ, ਜੇ ਨਾਲ ਧਿਆਨ ਦਾਂਗੇ ਇਹਨੂੰ ਕੋਈ ਵੀ ਚੀਜ਼ ਹੈ, ਜਿੱਦਾਂ ਆਪਾਂ ਆਪਣੇ ਬੱਚਿਆਂ ਦੀ ਸੰਭਾਲ ਆਖਦੇ ਹਾਂ, ਉਹ ਦਿਓ ਆਹ ਬੂੰਦਾਂ, ਇਹ ਵੀ ਜਵਾਕ ਜੇ ਜਿਹੜੇ ਇਹਨਾਂ ਡੰਗਰਾਂ ਨੂੰ, ਜਵਾਕਾਂ ਨੂੰ ਜਾਂ ਡੰਗਰਾਂ ਵੱਡਿਆਂ ਨੂੰ ਆਪਾਂ ਚੋਣਾ, ਜੇ ਦੁੱਧ ਚੋਣਾ ਤਾਂ ਸੰਭਾਲ ਬੜੀ ਧਿਆਨ ਕਰਨਾ ਪੈਂਦਾ, ਇਹ ਨਾਲ ਆਪ ਨੂੰ ਆਪ ਵੇਖਣਾ ਪੈਂਦਾ ਇਹਨਾਂ।
ਹਾਂ, ਡੰਗਰ ਪਾਲਦਾ ਸੰਭਾਲਦਾ ਵਾਲੀ ਹੈ। ਹਾਂਜੀ। ਠੀਕ ਹੈ।
ਆ ਹੁਣ ਕਈ ਵਾਰ ਮੈਂ ਨਾ ਕਰਦਾ ਵੀ ਆਖੀਦਾ ਪਾ ਦਿਓ ਇਹਨਾਂ ਨੂੰ ਵੰਡ ਹੋਏ, ਅਤੇ ਨਹੀਂ ਧਿਆਨ ਆਖੇ ਚੱਲ ਕੋਈ ਪਾਉਣ ਡਿਆ, ਜੇ ਦਿਨ ਨਾ ਧਿਆਨ ਦੀ ਇਹ ਪਾਉਂਦੇ ਸਮਝ ਲਓ ਦੂਜੇ ਦਿਨ ਉਦਣ ਹੀ ਪਤਾ ਵੀ ਦੁੱਧ ਘੱਟ ਗਿਆ ਵਾ, ਘੱਟ ਗਿਆ ਵਾ।
ਹਾਂਜੀ। ਹਾਂ। ਘੱਟ ਜਾਂਦਾ। ਹਾਂ। ਹਾਂ।
ਕਿਉਂਕਿ ਉਹ ਇਹ ਹੁੰਦਾ ਵਾ ਥੋੜ੍ਹਾ ਜਿਹਾ ਪਾਉਣ ਦਾ ਆਪਣਾ ਇਸ ਤਰੀਕੇ ਦੇ ਹਿਸਾਬ ਨਾਲ, ਆਪਣੇ ਹਿਸਾਬ ਨਾਲ ਹੀ ਪਾਉਣਾ ਹੁੰਦਾ ਵਾ, ਹੈਂ।
ਵੀ ਹਾਂ, ਉਹੀ ਵੀ ਦਵਾਈ ਤੇ ਕੋਈ ਵੀ ਦੇ ਲੂ, ਪਰ ਡਾਕਟਰ ਨੇ ਦੇਣੀ ਆ ਥੋੜ੍ਹੇ ਜਿਹੇ ਤਜਰਬੇ ਨਾਲ ਤੇ ਉਹਦੀ ਦਿੱਤੀ ਨੇ ਅਸਰ ਕਰਨਾ।
ਹਾਂ ਹਾਂ ਹੁਣ ਉਹ ਤੂੰ ਵੇਖਿਆ ਹੀ, ਚਲੋ ਉੱਥੇ ਆਪਾਂ ਉਹ ਇਨਫੈਕਸ਼ਨ ਹੋਈ ਸੀ ਦੋਵਾਂ ਡੰਗਰਾਂ ਨੂੰ ਵਾਹੁੰਦੇ ਸੀਗੇ, ਅਤੇ ਆਪਾਂ ਇੰਜੈਕਸ਼ਨ ਲਿਆਂਦਾ ਉਹਨਾਂ ਵਾਸਤੇ, ਅਤੇ ਉਹ ਤੁਹਾਡੇ ਸਾਹਮਣੇ ਉਹ ਹੁਣ ਇਹਨਾਂ ਕੋਲ ਥੋੜ੍ਹਾ ਲੱਗਣੇ, ਅਤੇ ਕਿਸੇ ਲਿਆ ਡੰਗਰ ਕੋਈ, ਦੋਵਾਂ ਨੂੰ ਆਪਾਂ ਲਾ ਗਏ ਐਂ ਅਰਮਾਨ ਨਾਲ ਖਲੋਤੇ ਰਹੇ ਵੀ ਪਤਾ ਸੂਈ ਲੱਗੀ ਕਿ ਨਹੀਂ ਲੱਗੀ, ਹੈਂ।
ਹਾਂਜੀ ਹਾਂਜੀ। ਹਾਂਜੀ। ਹਾਂ, ਸਹੀ ਗੱਲ। ਹਾਂ, ਉਹੀ ਨਾ। ਹਾਂਜੀ।
ਅਤੇ ਵੀਹ ਵੀਹ ਐਮ ਐਲ ਉਹਨਾਂ ਨੂੰ ਲਾਇਆ ਸਰਿੰਜ ਭਰ ਕੇ, ਦੋਵਾਂ ਡੰਗਰਾਂ ਨੂੰ ਇਨਫੈਕਸ਼ਨ ਦਾ ਇੰਜੈਕਸ਼ਨ ਲਾ ਤਾ, ਅਤੇ ਹੁਣ ਵੇਖ ਲਈ ਸਵੇਰ ਰਾਤ ਉਹਨਾਂ ਠੀਕ ਹੋ ਜਾਣਾ।
ਹਾਂਜੀ।
ਥੋੜ੍ਹਾ ਬਹੁਤਾ ਜਿਹੜਾ ਨਾ ਕੋਈ ਵੀ ਕੰਮ ਕਰਨਾ, ਉਹ ਆਪ ਨੂੰ ਆਉਣਾ ਹੋਣਾ ਚਾਹੀਦਾ।
ਠੀਕ ਹੈ, ਠੀਕ। ਹਾਂਜੀ ਹਾਂਜੀ।
ਡੰਗਰ ਨੂੰ ਟੀਕਾ ਲਾਉਣਾ ਜਾਂ ਕੋਈ ਹੋਰ ਦਵਾਈ ਦੇਣੀ ਜਾਂ ਕਿਸ ਤਰ੍ਹਾਂ ਕਰਨਾ, ਉਹਦੇ ਵਾਸਤੇ ਆਪਾਂ ਨੂੰ ਥੋੜ੍ਹਾ ਨੌਲੇਜ ਅਤੇ ਥੋੜ੍ਹਾ ਹੱਥੀਂ ਕਰਨਾ ਚਾਹੀਦਾ।
ਹੂੰ।
ਹੁਣ ਕਿਸੇ ਵੇਲੇ ਨਹੀਂ ਡਾਕਟਰ ਆਉਂਦਾ ਜਾਂ ਨਾ ਆਉਂਦਾ, ਆਪਾਂ ਆਪ ਕਰ ਟਰੀਟਮੈਂਟ ਦੇ ਸਕਦੇ।
ਹਾਂ, ਇੰਨਾ ਕੁ ਤਾਂ ਤਜਰਬਾ ਚਾਹੀਦਾ ਹੀ ਆ ਬੰਦੇ ਨੂੰ।
ਇੰਨਾ ਥੋੜ੍ਹਾ ਬਹੁਤਾ ਜਿਹੜਾ ਇਹ ਆਪਾਂ ਨੂੰ ਕਰਨਾ ਚਾਹੀਦਾ, ਹਰ ਇੱਕ ਨੂੰ ਕਰਨਾ ਚਾਹੀਦਾ ਜਿਹਨੇ ਮਾਲ ਡੰਗਰ ਰੱਖਿਆ ਜਾਂ, ਕਿਉਂਕਿ ਹਰ ਇੱਕ ਜਿੱਦਾਂ ਤੈਨੂੰ ਉਦੋਂ ਦਾ ਵੀ ਜੇ ਹੁਣ ਫਸਲ ਆ ਅਤੇ ਆਪਾਂ ਬਾਹਰ ਨਾ ਜਾਵਾਂ ਵੇਖਾਂਗੇ ਉਹਨੂੰ ਕੀ ਕਰਾਂਗੇ, ਕਿੱਦਾਂ ਬੰਦੇ ਨੂੰ ਫਲਾਣੀ ਪੈਣੀ ਨੂੰ ਖਾਦ ਸੁੱਟਿਆ ਉਹ ਸੁੱਟ ਆਊ।
ਹਾਂਜੀ। ਬਿਲਕੁਲ ਬਿਲਕੁਲ। ਹਾਂ। ਹਾਂ, ਬਿਲਕੁਲ ਬਿਲਕੁਲ।
ਅਤੇ ਇੱਦਾਂ ਹੀ ਹੁਣ
ਸਹੀ ਗੱਲ ਹੈ, ਸਹੀ ਗੱਲ ਹੈ। ਜਿਹੜਾ ਉਹ ਤੁਸੀਂ ਪਿਛਲੀ ਵੀਡੀਓ ਦੱਸਿਆ ਵੀ ਕੀ ਧਿਆਨ ਰੱਖਣਾ ਪੈਂਦਾ।
ਹਾਂ, ਅਤੇ ਇਸੇ ਤਰ੍ਹਾਂ ਹੀ ਹੁਣ ਜਿੱਦਾਂ ਹੁਣ ਡੰਗਰ ਆ ਅਤੇ ਡੰਗਰਾਂ ਨੂੰ ਆਪ ਨਾ ਧਿਆਨ ਰੱਖਾਂਗੇ ਤਾਂ ਉਹ ਤਾਂ ਫਿਰ ਗੱਲ ਵੀ ਕੋਈ ਡੰਗਰ ਵੇਖਣਾ ਵੀ ਇਹ ਅਜੇ ਪੱਠੇ ਮੰਗਦਾ, ਭੁੱਖਾ ਕਿਉਂ, ਠੀਕ ਨੀ।
ਹਾਂ। ਹਾਂ।
ਇਹ ਹੋ ਸਕਦਾ ਡੰਗਰ ਪਾਣੀ ਪੀਣਾ ਹੋਵੇ, ਹੈਂ। ਹੁਣ ਮੇਰੀ ਆਦਤ ਹੈ ਵੀ ਜੇ ਡੰਗਰ ਨਹੀਂ ਨਾ ਪੱਠੇ ਖਾਂਦਾ ਤਾਂ ਮੈਂ ਉਹਨੂੰ ਫੜ ਕੇ ਅਤੇ ਪਾਣੀ 'ਤੇ ਲੈ ਜਾਣਾ।
ਹਾਂਜੀ। ਹਾਂ।
ਉਹ ਉਹ ਕਈ ਵਾਰ ਪੀ ਲੈਂਦੇ ਅਤੇ ਪਾਣੀ ਪੀ ਕੇ ਪੱਠੇ ਖਾਣੇ, ਅਤੇ ਕਈ ਵਾਰ ਫਿਰ ਮੈਂ ਵੇਖਣਾ ਵੀ ਇਹ ਡੰਗਰ ਦੀ ਗਾੜੀ ਤੂੜੀ ਜ਼ਿਆਦਾ ਹੈ,
ਹਾਂ। ਹਾਂ, ਉਹ 'ਚ ਹਰਿਆ ਰਲਾ ਦੇਣਾ।
ਉਹਦੇ 'ਚ ਮਾਸਾ ਹਰਿਆ ਲਾ ਦੇਣਾ ਉਹਨੂੰ ਉਸ ਹਿਸਾਬ ਨਾਲ, ਉਹ ਡੰਗਰ ਉਹ ਖਾ ਕੇ ਰੱਜ ਜਾਂਦਾ।
ਹਾਂ।
ਅਤੇ ਹੁਣ ਜੇ ਇੱਕ ਗਾੜੀ ਇੱਕ ਗਾੜੀ ਤੂੜੀ ਅਤੇ ਇੱਕ ਗਾੜੀ ਹਰਿਆ ਤਾਂ ਉਹ ਫਿਰ ਚੱਲਣਾ ਨਹੀਂ ਹੈ ਕਿ ਨਹੀਂ।
ਹੂੰ। ਹਾਂਜੀ।
ਇਹਨਾਂ ਥੋੜ੍ਹਾ ਧਿਆਨ ਰੱਖਣਾ, ਚਲੋ ਹੈ ਕਿ ਨਹੀਂ।
ਹਾਂਜੀ, ਚਲੋ ਠੀਕ ਹੈ ਬਾਬਾ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।